ਹਾਂਜੀ ਕਿਸਾਨ ਭਰਾਵੋ, ਪੰਜਾਬੀਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਦਾ ਸਵਾਗਤ ਆ ਆਪਣੇ ਚੈਨਲ ਤੇ, ਫੇਸਬੁੱਕ ਪੇਜ ਤੇ। ਤੇ ਵੀਰੋ, ਆਪਾਂ ਜਿਹੜੀ ਵੀਡੀਓ ਅੱਜ ਪਾਉਣ ਲੱਗੇ ਆ, ਤੇ ਜਿਹੜੇ ਵੀ ਵੀਰ ਆਪਣੇ ਪੇਜ ਤੇ ਨਵੇਂ ਆਏ ਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਆਪਣਾ ਚੈਨਲ ਆ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ। ਤੇ ਵੀਰੋ, ਬੇਨਤੀ ਇਹ ਹੈ ਕਿ ਜਿਹੜਾ ਆਉਣ ਵਾਲਾ ਸਮਾਂ ਨਾ ਆਪਣਾ ਕਿਸਾਨੀ ਦਾ, ਉਹ ਬੜਾ ਭਿਆਨਕ ਸਮਾਂ ਆ ਰਿਹਾ, ਕਿਉਂਕਿ WTO ਦਾ ਜਿਹੜਾ ਸਮਝੌਤਾ ਸੀ, ਜਿਹੜਾ ਕੁੱਲ ਦੇਸ਼ਾਂ ਨੇ ਕੀਤਾ ਸੀ ਸਮਝੌਤਾ, ਉਹਦੇ ਵਿੱਚ ਇਹ ਸੀਗਾ ਵੀ ਮਨਮੋਹਨ ਸਿੰਘ ਨੇ ਉਹ ਸਮਝੌਤਾ ਕੀਤਾ ਸੀਗਾ ਤੇ ਯਾਨੀ ਕਿ ਉਹ ਚਲੋ ਉਹਦੇ ਤੋਂ ਉਹ ਸਮਝੌਤੇ ਦੇ ਤੌਰ ਤੇ ਜਿਹੜਾ WTO ਦਾ ਸਮਝੌਤਾ ਸੀ, ਉਹਦੇ ਵਿੱਚ ਇਹ ਸੀਗਾ ਕਿ ਮੰਨ ਲਓ ਆਸਟ੍ਰੇਲੀਆ ਜਾਂ ਅਮਰੀਕਾ ਜਾਂ ਜਿੰਨੇ ਵੀ ਦੇਸ਼ ਆ, ਉਹਨਾਂ ਨੇ ਉਸ ਸਮਝੌਤੇ ਰਾਹੀਂ ਆਪਣੇ ਦੇਸ਼ਾਂ ਦੇ ਵਿੱਚ ਜਿਹੜੀ ਕਾਰਪੋਰੇਟ ਘਰਾਣਿਆਂ ਦੀ ਜਿਹੜੀ ਜ਼ਮੀਨ ਉਹਨਾਂ ਨੂੰ ਦਿੱਤੀ ਹੋਈ ਸੀ ਤੇ ਕਿਸਾਨ ਇੱਕ ਖਤਮ ਕੀਤਾ ਸੀ ਉਹ ਦੇਸ਼ ਦੇ ਵਿੱਚੋਂ। ਪਰ ਉਹ ਇੱਕ ਫੇਲ ਹੋਈ ਨੀਤੀ ਸੀਗੀ, ਕਿਉਂਕਿ ਆਸਟ੍ਰੇਲੀਆ ਨੇ ਆਪਦਾ ਹੁਣ ਕਿਸਾਨ ਬਚਾਉਣ ਦੇ ਵਾਸਤੇ ਨਾ ਤੇ ਕਿਸਾਨਾਂ ਨੂੰ 50% ਸਬਸਿਡੀ ਤੇ ਉੱਥੇ ਡੀਜ਼ਲ ਮਿਲਦਾ ਹੈ। ਤੇ ਵੀਰੋ, ਸਬਸਿਡੀਆਂ ਹੋਰ ਵੀ ਉਹ ਦੇ ਰਹੇ ਨੇ ਵੀ ਸਾਡੇ ਕਿਸਾਨ ਅਪ ਆਉਣ, ਪਰ ਪਹਿਲਾਂ ਉਹਨਾਂ ਨੇ ਕਿਸਾਨਾਂ ਨੂੰ ਜਿਹੜੀ ਪੂਰੀ ਤਰ੍ਹਾਂ ਮਾਰਨ ਦੀ ਕੋਸ਼ਿਸ਼ ਕੀਤੀ, ਜਿਵੇਂ ਕਿ ਆਪਣੇ ਹੁਣ ਇੰਡੀਆ ਦੇ ਵਿੱਚ ਮੋਦੀ ਸਰਕਾਰ ਤੇ ਪੰਜਾਬ ਸਰਕਾਰ ਕਰ ਰਹੀ ਹੈ, ਭਗਵੰਤ ਮਾਨ ਸਰਕਾਰ ਕਰ ਰਹੀ ਹੈ। ਵੀਰੋ, ਇਹ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਸਾਰਾ ਕੰਮ ਹੋ ਰਿਹਾ ਹੈ। ਇਹ ਨਹੀਂ ਕਿ ਭਗਵੰਤ ਮਾਨ ਕਰ ਰਿਹਾ, ਆਪਾਂ ਕਹਿੰਦੇ ਭਗਵੰਤ ਮਾਨ ਨੇ ਕਿਸਾਨਾਂ ਨੂੰ ਉਠਾ ਤਾ। ਨਾ ਵੀਰੋ, ਇਹ ਇੱਕ ਮੋਹਰਾ ਜੇ, ਮਗਰ ਵੱਡੀਆਂ ਤਾਕਤਾਂ ਬਹੁਤ ਜ਼ੋਰ ਲਾਉਣ ਡਈਆਂ ਨੇ, ਜਿਹੜੀਆਂ ਆਪਣੇ ਤੇ ਹੈਵੀ ਹੋ ਕੇ ਧੜਾ ਧੜ ਜਿਹੜੇ ਕਾਰਪੋਰੇਟ ਘਰਾਣੇ ਜਿਹੜੇ ਸ਼ਹਿਰ ਤਕਰੀਬਨ ਖਾ ਗਏ, ਹੁਣ ਪਿੰਡਾਂ ਵੱਲ ਧਿਆਨ ਏ। ਅਡਾਨੀ ਅੰਬਾਨੀ ਵੀ ਉਹਨਾਂ ਅੱਗੇ ਕੋਈ ਚੀਜ਼ ਨਹੀਂ ਕਿ ਬਹੁਤ ਵੱਡੇ ਵੱਡੇ ਧਰਨਾਟ ਆ। ਅਮਰੀਕਾ ਦੇਸ਼ ਆ, ਮਗਰ ਪੂਰਾ ਜ਼ੋਰ ਲਾਉਣ ਡਿਆ ਵੀ ਤੁਸੀਂ ਇਹ ਜਿਹੜਾ ਖੇਤੀ ਜਿਹੜੀ ਆਪਦੀ ਇਹਨੂੰ ਖਤਮ ਕਰੋ, ਇਹ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰੋ, ਕਿਉਂਕਿ ਇਹਨਾਂ ਲੋਕਾਂ ਨੂੰ ਜਿਹੜੀ ਉਹ ਖੇਤੀ ਕਰਨ ਦੀ ਜਾਚ ਨਹੀਂ ਹੈਗੀ। ਇਹ ਸਭ ਕੁਛ ਤਾਂ ਹੋ ਰਿਹਾ ਕਿ ਵੱਡੇ ਵੱਡੇ ਘੇਰੇ ਹਜ਼ਾਰ ਹਜ਼ਾਰ ਏਕੜ ਦੇ ਫਾਰਮ ਬਣ ਕੇ ਤੇ ਉਹ ਜਿਹੜੀ ਆਪਾਂ ਜਿਹੜੀ ਵਰਲਡ ਆ, ਪੂਰੀ ਆਲ ਵਰਲਡ ਦੇ ਵਿੱਚ ਜਿਹੜੀ ਕਹਿ ਦਈਏ ਆਪਾਂ ਹੋਣੀ ਆ ਸੜਕਾਂ ਦੇ ਰਾਹੀਂ ਤੇ ਜਿਹਨੂੰ ਆਪਾਂ ਕਹਿ ਦਈਏ ਸਪਲਾਈ ਹੋਣੀ ਆ, ਉੱਧਰਲੇ ਦੇਸ਼ਾਂ ਦਾ ਜਿਹੜਾ ਮਾਲ ਉਹ ਆਪਣੇ ਦੇਸ਼ 'ਚ ਆਇਆ ਕਰੂ, ਜਿਹੜਾ ਆਪਣਾ ਬਾਹਰ ਜਾਇਆ ਕਰੂਗਾ। ਇੱਕ ਆਵਾਜਾਈ ਪੂਰੀ 2027 ਦੇ ਵਿੱਚ ਸੰਭਾਵਨਾ ਵਾ ਚੱਲਣ ਦੀ। ਭਾਰਤਮਾਲਾ ਰੋਡ ਜਾਂ ਵੱਡੇ ਵੱਡੇ ਰੋਡ ਇਸੇ ਤਹਿਤ ਹੀ ਬਣ ਰਹੇ ਨੇ ਕਿ ਸਾਰੀ ਦੁਨੀਆ ਨਾਲ ਇਹਨਾਂ ਦੇਸ਼ਾਂ ਨੂੰ ਜੋੜਿਆ ਜਾਵੇ। ਤੇ ਮੇਨ ਇੱਕ ਪੰਜਾਬ ਜੇ ਜਿਹਦੇ ਵਿੱਚ ਦੀ ਇੱਕ ਰਸਤਾ ਨਿਕਲਦਾ ਹੈ, ਤਾਂ ਹੀ ਪੰਜਾਬ ਤੇ ਸਾਰਿਆਂ ਨੂੰ ਅੱਖ ਆ। ਵੀਰੋ, ਜੇ ਤੁਸੀਂ ਅੜ ਗਏ ਨਾ ਕਿਤੇ 2027 ਤੱਕ, ਤੇ ਵੇਖੋ ਤੁਹਾਡੇ ਵਾਰੇ ਨਿਆਰੇ ਕਿਸ ਤਰ੍ਹਾਂ ਹੁੰਦੇ ਨੇ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਵੀ ਕਿਸਾਨਾਂ ਦਾ ਸਾਥ ਦਿਓ, ਕਿਉਂਕਿ ਇਹ ਨੀਤੀਆਂ ਇੱਕ ਜਿਹੜੇ ਭਗਵੰਤ ਮਾਨ ਜਾਂ ਮੋਦੀ ਇੱਕ ਮੋਹਰੇ ਨੇ, ਇਹ ਮਗਰ ਵੱਡੀਆਂ ਤਾਕਤਾਂ ਨੇ ਜਿਨ੍ਹਾਂ ਦਾ ਜ਼ੋਰ ਲੱਗਾ ਖੜ੍ਹਾ ਹੈ ਕਿਸਾਨਾਂ ਨੂੰ ਕਿਸਾਨੀ ਦੇ ਵਿੱਚੋਂ ਬਾਹਰ ਕਰਨ ਦਾ।
ਤੇ ਆਪਣੇ ਜਿਹੜਾ ਸਟਰਕਚਰ ਆ ਜਾਂ ਜਿਹਨੂੰ ਕਹਿ ਦਈਏ ਆਪਣਾ ਜਿਹੜਾ ਉਹ ਸਿਸਟਮ ਆ, ਉਹ ਪੰਜਾਬ ਵਿੱਚ ਲਾਗੂ ਕਰਨਾ ਚਾਹੁੰਦੇ ਨੇ ਤੇ ਸਿੱਧਾ ਹੀ ਜਿਹੜੀ ਪੰਜਾਬ ਦੇ ਵਿੱਚੋਂ ਵਪਾਰ ਦੀ ਜਿਹੜੀ ਲਾਈਨ ਆ, ਉਹ ਆਪਦੇ ਹੱਥੀਂ ਆਪ ਚਲਾਉਣ ਨੂੰ ਫਿਰਦੇ ਨੇ। ਕਿਉਂਕਿ ਜੇ ਇਹ ਚੀਜ਼ਾਂ ਕਿਸਾਨੀ ਕਿਸਾਨਾਂ ਕੋਲ ਰਹਿਣਗੀਆਂ ਤੇ ਇਹ ਜਿਹੜੀ ਵਪਾਰ ਲਾਈਨ ਆ, ਉਹ ਕਿਸਾਨ ਚਲਾਉਣਗੇ, ਕਿਸਾਨਾਂ ਨੂੰ ਆਪਦੇ ਟਰੱਕਾਂ ਦਾ, ਆਪਦੇ ਜਿਹੜਾ ਕਹਿ ਦਈਏ ਜਿੰਨੇ ਵੀ ਟਰਾਲੇ ਆ, ਇਹਨਾਂ ਦਾ ਰੋਜ਼ਗਾਰ ਮਿਲੇਗਾ। ਤੇ ਜੇਕਰ ਇਹ ਆਪਾਂ ਖੁੱਸ ਗਏ ਇਸ ਚੀਜ਼ਾਂ ਤੋਂ ਤੇ ਇਹ ਆਉਣ ਵਾਲਾ ਟਾਈਮ ਬਹੁਤ ਮਾੜਾ ਜੀ। ਸਾਥ ਦਿਓ ਕਿਸਾਨਾਂ ਦਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।